ਅਵਤਾਰ ਸਿੰਘ ਜੀ, ਸਲੋਦੀ ਤੋਂ।
ਅਵਤਾਰ ਜੀ, ਜਿਹੜੇ ਡੈਥ ਹੋਈ, ਤੁਹਾਡੇ ਕੀ ਲੱਗਦੇ?
ਮੇਰਾ ਭਤੀਜਾ ਸੀਗਾ ਜੀ, ਰਮਿੰਦਰ ਵੀਰ ਸੀ, ਪੀਸ਼ੂ ਕਹਿੰਦੇ ਸੀਗੇ ਜੀ। ਬਹੁਤ ਲਾਇਕ ਬੱਚਾ ਸੀਗਾ ਜੀ ਸਾਡਾ। ਡੇਢ ਮਹੀਨਾ ਪਹਿਲਾਂ ਉਹਨੂੰ ਝਾੜਨ ਵਾਸਤੇ ਗਏ ਸੀ, ਸਾਰੇ ਖੁਸ਼ੀ ਖੁਸ਼ੀ ਝਾੜ ਕੇ ਆਏ, ਪਰ ਕੱਲ੍ਹ ਸਾਨੂੰ ਜਦੋਂ ਪਤਾ ਲੱਗਿਆ, ਸਾਡੇ ਕਹਿ ਦੁੱਖਾਂ ਦੀ ਘੜੀ ਸਾਡੇ ਸਿਰ ਤੇ ਪਈ। ਸਾਡੇ ਪਰਿਵਾਰ ਨੂੰ ਬਹੁਤ ਬੜਾ ਘਾਟਾ ਪਿਆ।
ਆਖਰੀ ਵਾਰੀ ਕਦੋਂ ਗੱਲ ਹੋਈ ਹੈ ਤੁਹਾਡੀ?
ਮੇਰੀ ਐਤਵਾਰ ਵਾਲੇ ਦਿਨ, ਇੱਕ ਦਿਨ ਪਹਿਲਾਂ, ਪੂਰਾ ਹੋਣ ਤੋਂ ਪਹਿਲਾਂ ਹੋਈ ਹੈ।
ਖੁਸ਼ ਸੀਗਾ ਉਸ ਸਮੇਂ ਤੁਹਾਡਾ?
ਬਹੁਤ ਖੁਸ਼ ਸੀ, ਕੋਈ ਤਕਲੀਫ ਨਹੀਂ ਸੀ। ਕੰਮ ਤੇ ਜਾ ਰਿਹਾ ਸੀਗਾ, ਕੰਮ ਤੇ ਜਾਂਦੇ ਜਾਂਦੇ ਰੋਡ ਕ੍ਰਾਸ ਕਰਨ ਲੱਗਿਆ, ਗੱਡੀ ਦੀ ਲਪੇਟ ਦੇ ਵਿੱਚ ਆ ਗਿਆ। ਇਹਦੀਆਂ ਡੈੱਡ ਬਾਡੀ ਦੀਆਂ ਫੋਟੋਆਂ ਵੀ ਭੇਜੀਆਂ ਨੇ ਉਹਨਾਂ ਨੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੀ ਉਹਦਾ ਪ੍ਰੋਸੈਸਿੰਗ ਆ, ਬੋਡੀ ਲਿਆਉਣ, ਡੈੱਡ ਬੋਡੀ ਲਿਆਉਣ ਦਾ ਵੀ ਕਲੀਅਰ ਛੇਤੀ ਹੋ ਜਾਵੇ?
ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਜਾਵੇ, ਅਸੀਂ ਆਪਣੇ ਬੱਚੇ ਦਾ ਮੂੰਹ ਦੇਖ ਸਕੀਏ। ਅਸੀਂ ਸਰਕਾਰ ਤੋਂ ਅਪੀਲ ਕਰਦੇ ਕਿ ਸਾਡੇ ਬੱਚੇ ਦਾ ਅਸੀਂ ਮੂੰਹ ਦੇਖ ਸਕੀਏ।
ਸਰ, ਜਿਹੜੀ ਅੱਜ ਦੁਰਘਟਨਾ ਵਾਪਰੀ ਹੈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸਰ, ਇਹ ਦੁਰਘਟਨਾ ਵਾਪਰੀ ਹੈ, ਬੱਚੇ ਦੀ ਡੈਥ ਹੋਈ ਹੈ, ਕੀ ਕਾਰਨ ਕੀ ਬਣਿਆ?
ਇਹ ਕਾਰਨ ਐਂ ਹੋਈ ਆ ਜੀ, ਇਹ ਕੰਮ ਤੇ ਜਾ ਰਿਹਾ ਸੀ ਤੇ ਪਿੱਛੋਂ ਗੱਡੀ ਨੇ ਫੇਟ ਮਾਰੀ ਇਹਦੇ।
ਕਿੰਨਾ ਕੁ ਚਿਰ ਪਹਿਲਾਂ ਗਿਆ ਸੀ?
ਡੇਢ ਮਹੀਨਾ ਹੋ ਗਿਆ ਜੀ।
ਉਮਰ ਕਿੰਨੀ ਕੁ ਸੀ ਬੱਚੇ ਦੀ?
ਉਮਰ 23 ਸਾਲ ਦੇ ਲਗਭਗ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜਾ ਉਹਨਾਂ ਨੂੰ ਬੋਡੀ ਲਿਆਉਣ ਦੇ ਵਿੱਚ ਪ੍ਰੋਸੈਸ
ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ।
ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ, ਕਦੋਂ ਗੱਲ ਹੋਈ ਹੈ?
ਇੱਕ ਦਿਨ ਪਹਿਲਾਂ ਹੋਈ ਆ ਜੀ।
ਕੀ ਕਹਿੰਦਾ ਸੀ, ਖੁਸ਼ ਸੀਗਾ ਵੈਸੇ ਬਾਹਰ?
ਨਹੀਂ, ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ, ਕੋਈ ਗੱਲਬਾਤ ਨਹੀਂ ਜੀ। ਹਾਂ ਜੀ।
ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ?
ਦੋ ਭਤੀਜੇ ਸੀ, ਇੱਕ ਭਤੀਜਾ ਬਾਹਰ ਚਲ ਗਿਆ ਤੇ ਇੱਕ ਇੱਥੇ ਆ ਜੀ।
ਦੂਜਾ ਉਹ ਕਿਹੜੀ ਕੰਟਰੀ 'ਚ?
ਉਹ ਤਾਂ ਜੀ ਖੇਤੀਬਾੜੀ ਕਰਦਾ ਜੀ।
ਅੱਛਾ।
ਹਾਂਜੀ।
ਇਹ ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀ?
ਇੱਕ ਡੇਢ ਕੁ ਮਹੀਨੇ ਦੇ ਲਗਭਗ ਜੀ।
ਅੱਛਾ।
ਹਾਂ ਜੀ।
ਠੀਕ ਹੈ। ਤੇ ਹੁਣ ਇਹਦੇ ਪਰਿਵਾਰ 'ਚ ਕੌਣ ਕੌਣ ਹੈ? ਦੋ ਭਰਾ ਸੀ, ਇਹ ਸੀਗੇ, ਹੋਰ ਕੌਣ ਕੌਣ ਪਰਿਵਾਰ ਦੇ ਵਿੱਚ?
ਇੱਕ ਡੈਡੀ ਆ ਇੱਕ ਇਹਦਾ, ਇੱਕ ਮੰਮੀ ਆ, ਇੱਕ ਭਰਾ ਜੀ।
ਤੇ ਬੋਡੀ ਵਗੈਰਾ ਕਦੋਂ ਤੱਕ ਆਉਣ ਦੀ?
ਮੈਂ ਤਾਂ ਕਹਿੰਦਾ ਜੀ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ।
ਸਰ, ਤੁਹਾਡੇ ਪਿੰਡ ਦੇ ਵਿੱਚ ਇੱਕ ਟ੍ਰੈਜਡੀ ਹੋਈ ਹੈ ਸਰ,
ਹਾਂਜੀ, ਮੈਂ ਸਾਬਕਾ ਸਰਪੰਚ ਸਲੋਦੀ। ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ, ਜਿਹੜੀ ਪਿੰਡ 'ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ। ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ, ਅਤੇ ਜਦੋਂ ਇਟਲੀ 'ਤੇ ਆਪਣੇ ਕੰਮ ਲਈ ਸਵੇਰੇ ਸਾਈਕਲ 'ਤੇ ਜਾ ਰਿਹਾ ਸੀਗਾ, ਇੱਕ ਤੇਜ਼ ਰਫ਼ਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਇਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਤੇ ਰੋਜੀ ਰੋਟੀ ਦੀ ਤਲਾਸ਼ 'ਚ ਗਿਆ ਸੀਗਾ?
ਹਾਂਜੀ, ਆਪਣੇ ਘਰੋਂ ਇੱਥੋਂ ਕੰਮ ਕਰਨ ਵਾਸਤੇ ਗਿਆ ਸੀਗਾ, ਜ਼ਮੀਨ ਘੱਟ ਹੋਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਅਤੇ ਆਪਣੇ ਪਰਿਵਾਰ ਨੂੰ ਸੈੱਟ ਕਰਾਂ ਜੀ, ਅਤੇ ਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੀ ਉਹਨਾਂ ਦੀ ਜੋ ਡੈੱਡ ਬੋਡੀ ਹੈ ਵੀ?
ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ, ਅਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ, ਅਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ।
ਹੋਇਆ ਕਦੋਂ ਹੈ ਹਾਦਸਾ?
ਇਹ ਵੀਰ ਜੀ ਕੱਲ੍ਹ 12 ਕੁ ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਇਹ, ਅਤੇ ਸਾਨੂੰ ਇੱਥੇ 4 ਵਜੇ ਪਤਾ ਲੱਗਿਆ ਜੀ ਵੀ ਇਹ ਦੁਰਘਟਨਾ ਹੋ ਗਈ ਉੱਥੇ, ਉਹਦੀ ਮੌਕੇ 'ਤੇ ਹੀ ਮੌਤ ਹੋ ਗਈ ਜੀ।